ਇਹ ਆਪਣਾ ਜੀ ਲੋਹੇ ਦਾ ਅੱਡਾ ਤੇ ਇਹਦੇ ਤੇ ਇਸ ਵਾਰ ਆਪਾਂ ਲਾਵਾਂਗੇ lehnga choli। ਚੋਲੀ ਆਪਾਂ ਜਿਹੜੀ ਉਹ ਤਿਆਰ ਕਰਾਂਗੇ। ਮੇਰੇ ਕੋਲ ਨਾਪ ਵਾਲੀ ਜਿਹੜੀ ਚੋਲੀ ਪਈ ਹੈਗੀ ਆ, lehnga choli ਇਹ ਪਹਿਲਾਂ ਦਾ ਬਣਿਆ ਹੋਇਆ, ਜਿਵੇਂ ਕਿ ਜਾਗੋ ਤੇ ਆਪਾਂ ਸਪੈਸ਼ਲ ਬਣਾਉਣੇ ਆ। ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਜਿਹੜੀ ਉਹ ਕੰਮ ਦੀ ਹੋਏਗੀ ਤੁਹਾਡੇ ਲਈ। ਮੈਂ ਬਹੁਤ ਸੋਹਣੀ ਗੱਲ ਜਿਹੜੀ ਤੁਹਾਨੂੰ ਅੱਜ ਦੱਸਣ ਲੱਗੀ ਆ। ਇਹ ਨਾ ਪਹਿਲਾਂ ਦੀ lehnga choli ਜਿਹੜੀ ਬਣੀ ਹੋਈ ਸੀ, ਪਹਿਲਾਂ ਥੋੜ੍ਹੀ ਜਿਹੀ ਲੈਂਥ ਘੱਟ ਪਾਉਂਦੇ ਸੀ ਤੇ ਹੁਣ ਜਿਹੜੀਆਂ ਲੌਂਗ ਜਿਹੜੀਆਂ ਚੋਲੀਆਂ ਉਹ ਚੱਲ ਰਹੀਆਂ ਲਹਿੰਗੇ ਦੇ ਨਾਲ। ਲਹਿੰਗਾ ਤੁਸੀਂ ਜਿਹੜਾ ਮਰਜ਼ੀ ਬਣਾ ਸਕਦੇ ਹੋ, ਸਟ੍ਰੇਟ ਜਿਵੇਂ ਬਣਦੇ ਆ, ਜਿਵੇਂ ਸਿੰਪਲ ਵਲਾਂ ਵਾਲੇ ਵੀ ਆਪਾਂ ਬਣਾ ਸਕਦੇ ਹਾਂ, ਪਰ ਜਾਗੋ ਜੁਗੋ ਲਈ ਜਿਹੜੇ ਇਹ ਸੋਹਣੇ ਬਹੁਤ ਲੱਗਦੇ। ਤੁਸੀਂ ਵੀ ਆਪਦਾ ਜੇ lehnga choli ਤਿਆਰ ਕਰ ਰਹੇ ਆ, ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਸੀਗਾ ਵੀ ਇਹ ਤੁਸੀਂ ਵੈਲਵਟ ਲੈਣਾ। ਵੈਲਵਟ ਤੇ ਕੋਈ ਵੀ ਤੁਸੀਂ ਡਿਜ਼ਾਈਨ ਕਰਦੇ ਆ ਹੈਂਡ ਵਰਕ ਦਾ ਤਾਂ ਉਹ ਜ਼ਿਆਦਾ ਵਧੀਆ ਲੱਗਦਾ। ਇਹ ਪੀਕੌਕ ਕਲਰ ਹੈਗਾ ਜਿਹੜਾ ਮੋਰ ਪੰਖੀ ਹੁੰਦਾ, ਤੇ ਦੂਸਰੇ ਪਾਸੇ ਇਹ ਪਲੇਨ ਆ। ਬਹੁਤ ਸੋਹਣੀ ਵੈਲਵਟ ਆ ਜਿਹੜੀ ਕਿਤੋਂ ਵੀ ਤੁਹਾਨੂੰ ਆਸਾਨੀ ਨਾਲ ਮਿਲ ਜੂਗੀ, ਕਿਤੋਂ ਵੀ ਬਾਜ਼ਾਰ ਚੋਂ ਲੈ ਲਓ, ਬਿਲਕੁਲ ਘੱਟ ਇਹਦਾ ਰੇਟ ਹੈਗਾ, ਤੁਹਾਨੂੰ ਸਹੀ ਪ੍ਰਾਈਸ 'ਚ ਜਿਹੜੀ ਇਹ ਮਿਲੇਗੀ, ਕੋਈ ਇਹਦਾ ਜ਼ਿਆਦਾ ਨਹੀਂ ਇਹਦੀ ਰੇਂਜ ਹੈਗੀ। ਤੇ ਜਦੋਂ ਕਦੇ ਵੀ ਆਪਾਂ ਚੋਲੀ ਆ ਜਿਹੜੀ ਬਣਾਉਣ ਲੱਗਦੇ ਹੈਗੇ ਆ, ਤਾਂ ਇਹਦੀ ਲੈਂਥ ਆ ਜਿਹੜੀ ਹੁਣ ਜਿਵੇਂ ਲੌਂਗ ਥੋੜ੍ਹੀਆਂ ਜਿਹੀਆਂ ਚੱਲ ਪਈਆਂ ਹੈਗੀਆਂ, ਪਹਿਲਾਂ ਵਾਲੀ ਇਹ ਹੈਗੀ ਹੈ ਤੇ ਇਹਦੀ ਲੈਂਥ ਆ ਜਿਹੜੀ 27 ਸੀ, 27, ਵੀ ਮੇਰੀ ਹਾਈਟ ਦੇ ਹਿਸਾਬ ਨਾਲ ਜਿਵੇਂ ਮੇਰੇ 45 44 ਲੈਂਥ ਦਾ ਪੂਰਾ ਕਮੀਜ਼ ਜਿਹੜਾ ਆਉਂਦਾ, ਤਾਂ ਇਹ ਸਿਰਫ 27 ਲੈਂਥ ਦੀ ਸੀਗੀ। ਤੇ ਇਸ ਵਾਰ ਆ ਜਿਹੜੀ ਆਪਾਂ 32 33 ਹੈ ਜਿਹੜੀ ਉਹ ਤਿਆਰ ਰੱਖ ਰਹੇ ਹਾਂ ਤੇ 35 ਹੈ ਜਿਹੜੀ ਉਹਨੂੰ ਲੌਂਗ ਰੱਖਾਂਗੇ। ਤੇ ਜਿਹੜਾ ਘੇਰਾ ਇਹਦਾ 21 ਸੀਗਾ, ਜਿੰਨਾ ਵੀ ਡਬਲ ਕਰਕੇ ਨਾ ਕੱਪੜੇ ਨੂੰ ਜਿੰਨਾ ਆਪਾਂ ਰੱਖਣਾ ਹੁੰਦਾ, ਮਤਲਬ ਉਹਦੇ ਹਿਸਾਬ ਨਾਲ 3 ਇੰਚ ਆਪਾਂ ਜ਼ਿਆਦਾ ਚਾਹੀਦਾ ਹੁੰਦਾ ਆਪਾਂ ਨੂੰ, ਕਿਉਂਕਿ ਜਦੋਂ ਆਪਾਂ ਵਰਕ ਕਰਦੇ ਹਾਂ ਥੋੜ੍ਹਾ ਬਹੁਤ ਉੱਧਰ ਵੀ ਕੰਨੀ, ਜਿਵੇਂ ਕੰਨੀ ਹੁੰਦੀ ਹੈ ਇਹਦੀ ਵੈਲਵਟ ਦੀ ਕੰਨੀ ਵੀ ਹੁੰਦੀ ਹੈ, ਉਹ ਵੀ ਨਿਕਲ ਜਾਂਦੀ ਹੁੰਦੀ ਹੈ। ਤਾਂ ਤੁਸੀਂ ਜਿਹੜਾ ਘੇਰਾ ਹੈਗਾ ਤੇ ਲੰਬਾਈ ਹੈਗੀ ਹੈ ਦੋਨੇ ਪਾਸਿਓਂ ਜਿਹੜਾ 3-3 ਇੰਚ ਆ ਜਿਹੜਾ ਜ਼ਿਆਦਾ ਛੱਡਣਾ। ਕੱਪੜਾ ਤੁਸੀਂ ਕੋਈ ਵੀ ਲੈ ਸਕਦੇ ਆ, ਜ਼ਰੂਰੀ ਨਹੀਂ ਹੈਗਾ ਵੀ ਵੈਲਵਟ ਹੀ ਲੈਣਾ। ਇਹਦੀ ਅੱਡੇ ਤੇ ਜੜ ਕੇ ਸਾਰੀ ਜਿਵੇਂ ਇਹਨੂੰ ਟਰੇਸ ਕਿਵੇਂ ਕਰਨਾ, ਇਹਨੂੰ ਬਣਾਉਣਾ ਕਿਵੇਂ, ਫੁੱਲ ਡਿਜ਼ਾਈਨ ਦੀ ਜਿਹੜੀ ਆਪਾਂ ਸਾਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹਦੀ ਵੀਡੀਓ ਜਿਹੜੀ ਉਹ ਲੈ ਕੇ ਆਵਾਂਗੇ। ਹੁਣ ਆਪਾਂ ਜਿਹੜਾ ਇਹ ਮਿਣ ਕੇ ਇਹਨੂੰ ਸੈੱਟ ਕਰ ਰਹੇ ਹਾਂ ਤੇ ਕੱਪੜਾ ਜਿਹੜਾ ਇੱਦਾਂ ਆਪਾਂ ਡਬਲ ਕਰ ਲੈਣਾ। ਇਹਦੀ ਕਟਾਈ, ਇਹਦੀ ਸਵਾਈ ਬਹੁਤ ਵਧੀਆ ਵੈਲਵਟ ਦੀ, ਪਰ ਕਈ ਵਾਰੀ ਆਪਾਂ ਨੂੰ ਐਂ ਹੁੰਦਾ ਵੀ ਗਰੇਸ ਬਣਾਉਣੀ ਹੈ ਤਾਂ ਲਾਈਨਿੰਗ ਲਾ ਲਓ। ਜੇ ਆਪਾਂ ਇਹਨੂੰ ਲਾਈਨਿੰਗ ਵੀ ਨਾ ਲਾਈਏ ਨਾ ਤਾਂ ਤਾਂ ਵੀ ਇਹ ਬਹੁਤ ਵਧੀਆ ਬਣਦਾ। ਤੇ ਬਾਕੀ ਸਰਦੀ 'ਚ ਜਿਵੇਂ ਵਿਆਹ ਹੋਵੇ ਤਾਂ ਕੋਟੀ ਪਾਉਣ ਦੀ ਵੀ ਨਹੀਂ ਲੋੜ ਹੈ ਨਾ, ਨਿੱਘਾ ਨਿੱਘਾ ਵੈਲਵਟ, ਤਾਂ ਵੈਲਵਟ ਦੇ ਸੂਟ ਆ ਜਿਹੜੇ ਸਰਦੀ 'ਚ ਉਹ ਜ਼ਿਆਦਾ ਕੰਮ ਦਿੰਦੇ ਆ। ਇੱਦਾਂ ਇਹਨੂੰ ਆਪਾਂ ਡਬਲ ਕਰਕੇ ਫੋਲਡ ਕਰਕੇ ਤੇ ਮਿਣ ਕੇ ਜਿਹੜਾ ਰੱਖ ਲੈਣਾ। ਜਿੰਨਾ ਆਪਣਾ ਹੁੰਦਾ ਹੈਗਾ ਉਹ ਤੋਂ ਆਪਾਂ ਜਿਵੇਂ ਹੁਣ ਮੈਂ 24 ਰੱਖਿਆ, 21 ਮੇਰਾ ਘੇਰਾ ਸੀਗਾ ਤੇ ਇਹਨੂੰ ਆਪਾਂ 24 ਹੈ ਜਿਹੜਾ 21 ਤਿਆਰ ਚਾਹੀਦਾ ਤਾਂ 24 ਰੱਖਿਆ, ਮਤਲਬ 3 ਇੰਚ ਆਪਾਂ ਜਿਹੜਾ ਵੱਧ ਰੱਖਣਾ ਹੁੰਦਾ। ਇੱਦਾਂ ਹੀ ਆਪਾਂ ਲੰਬਾਈ 'ਚ ਤੇ ਚੌੜਾਈ 'ਚ, ਜਿਵੇਂ ਘੇਰਾ ਜਿਹੜੇ ਪਾਸਿਓਂ ਘੇਰਾ ਲੈ ਰਹੇ ਹਾਂ ਤੇ ਹੁਣ ਇਹ ਸਾਰੇ ਮਿਣ ਲੈਣਾ ਹੁੰਦਾ, ਕਿਉਂਕਿ ਕਈ ਵਾਰੀ ਨਾ ਕੱਪੜਾ ਰੱਖਣ 'ਚ ਜਿਵੇਂ ਵੱਧ ਘੱਟ ਹੋ ਜਾਂਦਾ, ਤਾਂ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਇੱਦਾਂ ਦੇਖਣਾ। ਇਹ ਹੁੰਦਾ ਵੀ ਜੇ ਟੇਲਰ ਨੂੰ ਤੁਸੀਂ ਚਾਹੁੰਦੇ ਆ ਵੀ ਟੇਲਰ ਤੁਹਾਨੂੰ ਕੱਟ ਕੇ ਨਾ ਦੇਵੇ, ਤੁਸੀਂ ਆਪਦਾ ਹੀ ਤਿਆਰ ਕਰ ਲਓ ਹੈ ਨਾ ਸੂਟ ਘਰੇ ਹੀ ਕੱਟ ਕੇ, ਤਾਂ ਤੁਸੀਂ ਇਹ ਵੀਡੀਓ ਜਿਹੜੀ ਉਹ ਦੇਖ ਸਕਦੇ ਹੋ। ਜੇ ਕਮੀਜ਼ ਕਰਨਾ ਤਾਂ ਬਸ ਕਮੀਜ਼ ਦਾ ਵੀ ਐਂ ਸੇਮ ਹੀ ਹੁੰਦਾ, ਤੁਸੀਂ ਵਰਕ ਕਰਨ ਤੋਂ ਬਾਅਦ ਆ ਜਿਹੜਾ ਉਹ ਟੇਲਰ ਨੂੰ ਦੇ ਦੇ ਸਕਦੇ ਆ। ਨਹੀਂ ਤਾਂ ਇੱਦਾਂ ਹੁੰਦਾ ਵੀ ਪਹਿਲਾਂ ਕਟਵਾਇਆ ਜਾਂਦਾ ਟੇਲਰ ਤੋਂ, ਫਿਰ ਆਪਾਂ ਵਰਕ ਕਰਨਾ ਹੈ ਨਾ ਸ਼ੁਰੂ ਕਰਦੇ ਹਾਂ। ਤਾਂ ਇਹਦੇ ਵਿੱਚ ਮੈਂ ਪੂਰਾ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਵੀ ਘੇਰਾ ਲੰਬਾਈ ਹੈ ਜਿਹੜੀ ਹੈ ਨਾ, ਅਤੇ ਉਹ ਤੁਸੀਂ 3-3 ਇੰਚ ਜ਼ਿਆਦਾ ਲੈਣੀ ਹੈ ਅਤੇ ਕੱਪੜਾ ਫੋਲਡ ਕਰ ਲੈਣਾ। ਅਤੇ ਇਹਦਾ ਆਪਾਂ ਜਿਹੜਾ ਗਲਾ ਉਹ ਵੀ ਵਰਕ ਵਾਲਾ ਜਿਹੜਾ ਕਰਾਂਗੇ। ਕੈਂਚੀ ਕੱਟ ਨਹੀਂ ਰਹੀ ਸੀ, ਫਿਰ ਮੈਂ ਕੈਂਚੀ ਹੈ ਜਿਹੜੀ ਉਹ ਚੇਂਜ ਕੀਤੀ। ਗਲਾ ਇਹਦਾ ਆਪਾਂ ਗਲੇ 'ਤੇ ਵੀ ਵਰਕ ਕਰਨਾ ਅਤੇ ਉਹ ਕਿਵੇਂ ਆਪਾਂ ਉਹਨੂੰ ਮਿਣਨਾ ਹੁੰਦਾ ਨੈਕ ਨੂੰ, ਇਹ ਫੁੱਲ ਵੀਡੀਓ ਜਿਹੜੀ ਸ਼ੁਰੂ ਤੋਂ ਐਂਡ ਤੱਕ ਆਪਾਂ ਲੈ ਕੇ ਆਵਾਂਗੇ। Veerpal Kaur Sekhon YouTube ਨਾਲ ਜੁੜੇ ਰਹੋ। ਜਿਨ੍ਹਾਂ ਨੇ ਵੀ ਫ੍ਰੀ 'ਚ ਕੋਈ ਆਰੀ ਹੈਂਡ ਵਰਕ ਸਿੱਖਣਾ ਤਾਂ ਉਹ ਸਾਰੀਆਂ ਭੈਣਾਂ ਸਿੱਖ ਸਕਦੀਆਂ। ਵੀਡੀਓ ਨੂੰ ਸਟੇਟਸ ਲਗਾ ਲਿਆ ਕਰੋ, ਜਿਹੜੀ ਵੀ ਭੈਣ ਮੁਫਤ ਦੇ ਵਿੱਚ ਸਿੱਖਣਾ ਚਾਹੁੰਦੀ ਆ ਉਹ ਸਿੱਖ ਸਕਦੇ ਆ। ਹਮੇਸ਼ਾ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਕੰਮ ਦੀ ਵੀਡੀਓ ਜਿਹੜੀ ਉਹ ਲੈ ਕੇ ਆਂਦੀ ਜਾਵੇ। ਇਹਦਾ ਸਾਰਾ ਡਿਜ਼ਾਈਨ ਆ ਜਿਹੜਾ ਲਹਿੰਗੇ ਚੋਲੀ ਦਾ ਆਪਾਂ ਲੈ ਕੇ ਆਵਾਂਗੇ ਫੁੱਲ, ਅਤੇ ਤੁਸੀਂ ਸਿੱਖ ਸਕਦੇ ਹੈਗੇ ਇਹਨੂੰ। ਆਪਾਂ ਲੌਂਗ ਆਰੀ ਨਾਲ ਅਤੇ ਪਾਈਪ ਨਾਲ ਆ ਜਿਹੜਾ ਉਹ ਡਿਜ਼ਾਈਨ ਕਰਨਾ ਹੈਗਾ ਅਤੇ ਬਹੁਤ ਸੋਹਣਾ ਇਹ ਲੱਗੂਗਾ ਵੈਲਵਟ 'ਤੇ, ਵੈਸੇ ਵੀ ਕੋਈ ਵੀ ਹੈਂਡ ਵਰਕ ਦਾ ਡਿਜ਼ਾਈਨ ਆ ਜਿਹੜਾ ਖਿੜਦਾ। ਅਤੇ ਜਿਹੜੀ ਇਹਦੀ ਬਾਂਹ ਹੈਗੀ, ਹੁਣ ਆਪਾਂ ਬਾਂਹ ਦਾ ਕੱਪੜਾ ਜਿਹੜਾ ਕੱਟ ਰਹੇ ਹਾਂ, ਤਾਂ ਇਹ ਮੈਂ 9 ਇੰਚ ਰੱਖ ਰਹੀ ਹਾਂ, ਮਤਲਬ ਕਿ ਕੂਹਣੀ ਤੱਕ। ਜਿਹੜੀ ਚੋਲੀ ਹੁੰਦੀ ਹੈ ਉਹਦੀ ਆਪਾਂ ਬਾਂਹ ਬਣਾ ਤਾਂ ਲੈਂਦੇ ਹਾਂ ਨਾ ਪੌਣੀ ਅਤੇ ਪੂਰੀ, ਪਰ ਉਹ ਅੱਧੀ ਜਾਂ ਅੱਧੀ ਬਾਂਹ ਹੀ ਸੋਹਣੀ ਲੱਗਦੀ ਹੁੰਦੀ ਹੈ ਵੈਸੇ ਤਾਂ। ਅਤੇ ਇਹਨੂੰ ਆਪਾਂ ਕਰ ਰਹੇ ਹਾਂ ਕੂਹਣੀ ਤੱਕ, ਜਿਵੇਂ 9 ਇੰਚ ਇਹ ਮੇਰੀ ਤਿਆਰ ਸੀ ਅਤੇ ਇਹਨੂੰ ਫਿਰ ਮੈਂ 12 ਰੱਖਿਆ, 3 ਇੰਚ ਜਿਵੇਂ ਜ਼ਿਆਦਾ ਰੱਖਿਆ। ਅਤੇ ਇਹ ਜਿਹੜਾ ਸਾਈਡ ਤੋਂ ਕੱਪੜਾ ਲਿਆ ਸੀ ਉਹਦੇ 'ਚੋਂ ਹੀ ਆਪਾਂ ਬਣਾ ਬਣਾ ਰਹੇ ਹਾਂ। ਜੇ ਬਾਂਹ ਪੂਰੀ ਬਣਾਉਣੀ ਹੁੰਦੀ ਫਿਰ ਨਹੀਂ ਸੀ ਉੱਧਰੋਂ ਬਣਦੀ। ਅਤੇ ਇਹ ਪੌਣੀ ਬਣਾ ਰਹੇ ਹਾਂ, ਮਤਲਬ ਕੂਹਣੀਆਂ ਤੱਕ ਬਣਾ ਰਹੇ ਹਾਂ ਸਿਰਫ, ਤਾਂ ਫਿਰ ਇਹ 12-12 ਇੰਚ ਆਪਾਂ ਡਬਲ ਡਬਲ ਕਰਕੇ ਕੱਢ ਲਾਂਗੇ। ਇਹ 'ਚੋਂ ਆਰਾਮ ਨਾਲ ਜਿਹੜੀ ਕੰਨੀ ਵਾਲੀ ਸਾਈਡ ਨੂੰ ਹੀ ਆਪਾਂ ਕੱਟਣਾ ਹੁੰਦਾ, ਦੂਜੋਂ ਨਹੀਂ ਕੱਟ ਸਕਦੇ ਹੁੰਦੇ। ਇੱਦਾਂ ਰੱਖ ਕੇ ਤੁਸੀਂ ਕੱਟਣਾ। ਇੱਕ ਵਾਰੀ ਪਹਿਲਾਂ ਇੱਕ ਬਾਂਹ ਕੱਟ ਲਓ ਅਤੇ ਫਿਰ ਦੂਜੀ ਹੈ ਜਿਹੜੀ ਉਹ ਬਸ ਉਹ 'ਤੇ ਜ਼ਿਆਦਾ ਕੋਈ ਮਿਹਨਤ ਨਹੀਂ ਕਰਨੀ ਹੁੰਦੀ। ਉਹਨੂੰ ਆਪਾਂ ਕੱਪੜਾ ਬਸ ਫੋਲਡ ਕਰਨਾ ਅਤੇ ਦੂਜੀ ਜਿਹੜੀ ਬਣੀ ਹੋਈ ਹੈ, ਕੱਟੀ ਹੋਈ ਹੈ ਨਾ, ਉਹਦੇ ਉੱਪਰ ਹੀ ਰੱਖ ਲੈਣਾ ਇੱਦਾਂ। ਇਸ ਤਰ੍ਹਾਂ ਕੱਪੜਾ ਫੋਲਡ ਕਰਕੇ ਬਸ ਉਹਦੇ ਬਰਾਬਰ ਦਾ ਤੁਸੀਂ ਕੱਟ ਲਓ। ਵੀ ਇੱਕ ਵਾਰੀ ਇਹ 'ਚ ਮਤਲਬ ਮਿਹਨਤ ਲੱਗਦੀ ਹੈ ਅਤੇ ਵਾਰ-ਵਾਰ ਨਹੀਂ ਮਿਹਨਤ ਤੁਹਾਨੂੰ ਕਰਨ ਦੀ ਜਿਹੜੀ ਜ਼ਰੂਰਤ ਹੈਗੀ। ਇਸ ਤਰ੍ਹਾਂ ਤੁਸੀਂ ਮਿਣ ਲੈਣਾ ਫੋਲਡ ਕਰਕੇ, ਸਿੰਗਲ ਕਰਕੇ ਵੀ ਤੁਸੀਂ ਮਿਣ ਸਕਦੇ ਹੋ ਅਤੇ ਬਾਅਦ 'ਚ ਵੀ ਤੁਸੀਂ ਫੋਲਡ ਕਰ ਸਕਦੇ ਆ। ਅਤੇ ਜਿਨ੍ਹਾਂ ਨੇ ਸ਼ੁਰੂ ਤੋਂ ਐਂਡ ਤੱਕ ਇਹ ਮਤਲਬ ਡਿਜ਼ਾਈਨ ਦੇ ਨਾਲ ਨਾਲ ਚੱਲਣਾ, ਤਾਂ ਤੁਸੀਂ ਸਾਰਾ ਡਿਜ਼ਾਈਨ ਵੀ ਬਣਾ ਸਕਦੇ ਆ, ਆਪਦੇ ਕਿਸੇ ਵੀ ਸੂਟ 'ਤੇ ਵੀ ਬਣਾ ਸਕਦੇ ਆ। ਜੇ ਤੁਸੀਂ ਲਹਿੰਗਾ ਚੋਲੀ ਬਣਾਉਣਾ ਚਾਹੋ ਤਾਂ ਉਸ 'ਤੇ ਵੀ ਬਣਾ ਸਕਦੇ ਆ। ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਅਤੇ ਇਹਦੀ <laughs> ਜਿਹੜੀ ਆਪਾਂ ਜਿਵੇਂ ਅੱਡੇ 'ਤੇ ਇਹਨੂੰ ਜੜਾਂਗੇ ਅਤੇ ਸਾਰੀ ਜਿਹੜੀ ਡਿਜ਼ਾਈਨ ਦੀ ਵੀਡੀਓ, ਕਢਾਈ, ਜਿਹੜੇ ਵੀ ਹੈਂਡ ਵਰਕ, ਉਹ ਸਾਰੀ ਵੀਡੀਓ ਲੈ ਕੇ ਆਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਸਟੇਟਸ ਲਗਾ ਲਿਓ। Thank.